ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਬਣ ਕੇ ਜਦੋਂ ਤਿਆਰ ਹੋਊਗਾ। ਹਜੇ ਤਾਂ ਇਹ ਆਪਾਂ ਇੱਕ ਅੱਧਾ ਹੀ ਡਿਜ਼ਾਈਨ ਜਿਹਾ ਬਣਾਇਆ, ਜਦ ਪੂਰਾ ਡਿਜ਼ਾਈਨ ਬਣ ਜਾਂਦਾ ਨਾ, ਫਿਰ ਬਹੁਤ ਜ਼ਿਆਦਾ ਸੋਹਣਾ ਲੱਗਦਾ। ਉਮੀਦ ਕਰਾਂਗੇ ਕਿ ਤੁਹਾਨੂੰ ਜਿਹੜਾ ਡਿਜ਼ਾਈਨ ਪਸੰਦ ਆਊਗਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੇ ਕੁੰਡੇ ਰੱਖਣੇ ਨੇ 6 ਪਲੱਸ 6 6, 4 ਕੁੰਡੇ ਤੁਸੀਂ ਨੇ ਵੱਧ ਰੱਖਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਦੇ ਲਈ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਸ ਤਰ੍ਹਾਂ ਸਭ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਐ ਸਟਿਚ, ਇਹਨੂੰ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ, ਚਾਰ ਕੁੰਡੇ ਸਿੱਧੇ, 2, 3, 4, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ, ਇਸ ਤਰ੍ਹਾਂ ਧਾਗਾ ਬਾਹਰ ਨੂੰ ਕਰਨਾ, ਚਾਰ ਕੁੰਡੇ ਸਿੱਧੇ। ਬਹੁਤ ਹੀ ਸੌਖਾ, ਬਹੁਤ ਹੀ ਈਜੀ ਡਿਜ਼ਾਈਨ ਹੈ, ਹਰ ਕੋਈ ਆਸਾਨੀ ਨਾਲ ਇਸ ਨੂੰ ਬਣਾ ਸਕਦਾ। ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਇਸ ਤਰ੍ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਇਹ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਡਿਜ਼ਾਈਨ ਦੀ ਪਹਿਲੀ ਸਿਲਾਈ, ਦੋ ਕੁੰਡੇ ਪੁੱਠੇ, ਲਾਸਟ ਵਾਲਾ ਸਿੱਧਾ। ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਪਹਿਲਾ ਕੁੰਡਾ ਸਟਿਚ ਉਤਾਰੋ। ਹੁਣ ਬੈਕ ਸਾਈਡ ਤੇ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖਦੇ ਨੇ, ਉਸੇ ਤਰ੍ਹਾਂ ਦੇ ਬਣਾਉਣੇ ਨੇ ਡਿਜ਼ਾਈਨ ਦੀ ਦੂਜੀ ਸਿਲਾਈ। ਜਿਹੜੇ ਉਧਰ ਪੁੱਠੇ ਬਣਾਏ ਇੱਧਰ ਸਿੱਧੇ, ਜਿਹੜੇ ਉਧਰ ਸਿੱਧੇ ਬਣਾਏ ਇੱਧਰ ਪੁੱਠੇ ਬਣਾਉਣੇ ਨੇ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਹਾਂਜੀ, ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਚਾਰ ਕੁੰਡੇ ਪੁੱਠੇ, ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਇਸ ਤਰ੍ਹਾਂ ਜੀ। ਧਾਗਾ ਆਪਣੇ ਵੱਲ ਕੀਤਾ, ਚਾਰ ਕੁੰਡੇ ਪੁੱਠੇ। ਬੈਕ ਸਾਈਡ ਤੋਂ ਸਿਲਾਈ ਇਹ ਜਿਹੜੀ ਦੂਜੀ ਆ, ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਦੇ ਆ ਉਸੇ ਤਰ੍ਹਾਂ ਦੀ ਬਣਾ ਕੇ ਕੰਪਲੀਟ ਕਰਨੀ।
ਠੀਕ ਹੈ ਜੀ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ। ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐ ਸਟਿਚ, ਉਤਾਰ ਲਓ ਚਾਹੇ ਬੁਣ ਲਓ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ। ਇਹ ਜਿਹੜੇ ਚਾਰ ਕੁੰਡੇ ਨੇ, ਇਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਸਿੱਧਾ ਬਣਾ ਲੈਣਾ ਤੇ ਦੋ ਕੁੰਡੇ ਸਲਿੱਪ ਕਰ ਲੈਣੇ ਆ ਇਸ ਤਰ੍ਹਾਂ, ਤੇ ਚੌਥਾ ਕੁੰਡਾ ਵੀ ਸਿੱਧਾ ਬਣਾ ਦੇਣਾ। ਠੀਕ ਹੈ ਜੀ। ਦੋ ਕੁੰਡੇ ਫੇਰ ਪੁੱਠੇ, ਜਿਹੜਾ ਆਪਣੇ ਪੁੱਠੇ ਪਹਿਲਾਂ ਤੋਂ ਪਾ ਰਹੇ ਹਾਂ। ਠੀਕ ਹੈ। ਧਾਗਾ ਬਾਹਰ ਨੂੰ ਕਰਨਾ, ਚਾਰ ਕੁੰਡਿਆਂ ਦੇ ਵਿੱਚੋਂ ਪਹਿਲਾ ਕੁੰਡਾ ਸਿੱਧਾ ਬਣਾਉਣਾ, ਧਾਗਾ ਬਾਹਰ ਨਹੀਂ ਰੱਖਣਾ, ਦੋ ਕੁੰਡੇ ਸਲਿੱਪ ਕਰਨੇ ਔਰ ਚੌਥਾ ਕੁੰਡਾ ਫੇਰ ਸਿੱਧਾ ਬਣਾ ਲੈਣਾ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਚਾਰ ਕੁੰਡੇ ਜਿਹੜੇ ਸਿੱਧੇ ਬਣਾਏ ਉਹਨਾਂ ਚੋਂ ਪਹਿਲਾ ਕੁੰਡਾ ਬਣਾ ਲੈਣਾ, ਦੋ ਕੁੰਡੇ ਸਲਿੱਪ ਕਰਨੇ ਤੇ ਚੌਥਾ ਕੁੰਡਾ ਵੀ ਸਿੱਧਾ ਬਣਾ ਲੈਣਾ। ਬਹੁਤ ਹੀ ਸੌਖਾ, ਬਹੁਤ ਹੀ ਈਜੀ ਡਿਜ਼ਾਈਨ ਹੈ ਫਰੈਂਡਸ, ਹਰ ਕੋਈ ਆਸਾਨੀ ਨਾਲ ਬਣਾ ਸਕਦਾ। ਜੇਕਰ ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੇ ਪਾਸੇ ਤੋਂ, ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖ ਰਹੇ ਨੇ ਉਸੇ ਤਰ੍ਹਾਂ ਦੇ ਹੀ ਬਣਾਉਣੇ ਨੇ, ਪਰ ਧਿਆਨ ਨਾਲ ਫਿਰ ਵੀ ਇੱਕ ਵਾਰ ਜ਼ਰੂਰ ਦੇਖ ਲਿਓ। ਦੋ ਕੁੰਡੇ ਸਿੱਧੇ, ਜਿਸ ਤਰ੍ਹਾਂ ਦੀ ਮਤਲਬ ਸਿਲਾਈ ਉੱਧਰ ਪਾਈ ਆ ਉਸੇ ਤਰ੍ਹਾਂ ਦੀ ਪਊਗੀ। ਜਿਸ ਤਰ੍ਹਾਂ ਇਹ ਚਾਰ ਕੁੰਡੇ ਨੇ, ਇਹਨਾਂ ਚੋਂ ਪਹਿਲਾ ਕੁੰਡਾ ਪੁੱਠਾ ਬਣਾਇਆ, ਜਿਹੜੇ ਸਲਿੱਪ ਕੀਤੇ ਕੁੰਡੇ ਨੇ ਉਹਨਾਂ ਨੂੰ ਸਲਿੱਪ ਕਰ ਲੈਣਾ, ਚੌਥੇ ਨੂੰ ਫੇਰ ਪੁੱਠਾ ਬਣਾ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਇਹ ਆਪਣੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ ਪਊਗੀ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਇਹਨਾਂ ਚੋਂ ਪੁੱਠਾ ਬਣਾ ਲਿਆ, ਜਿਹੜੇ ਕੁੰਡੇ ਸਲਿੱਪ ਕੀਤੇ ਉਹਨਾਂ ਨੂੰ ਸਲਿੱਪ ਹੀ ਕਰਨਾ। ਦੋ ਕੁੰਡੇ ਸਿੱਧੇ ਇਸ ਤਰ੍ਹਾਂ ਜੀ, ਪਹਿਲਾ ਕੁੰਡਾ ਇਹਨਾਂ ਚੋਂ ਬਣਾ ਲੈਣਾ। ਜਿਹੜੇ ਚਾਰ ਕੁੰਡੇ ਆਪਣੇ ਡਿਜ਼ਾਈਨ ਵਾਲੇ ਆ, ਜਿਹੜੇ ਕੁੰਡੇ ਆਪਾਂ ਨੇ ਸਲਿੱਪ ਕੀਤੇ ਨੇ ਉਹਨਾਂ ਨੂੰ ਸਲਿੱਪ ਕਰ ਲੈਣਾ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡੇ ਸਿੱਧੇ ਇਸ ਤਰ੍ਹਾਂ। ਇਹ ਦੇਖਿਓ, ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਠੀਕ ਹੈ ਜੀ। ਪਹਿਲਾ ਕੁੰਡਾ ਐ ਸਟਿਚ, ਉਤਾਰ ਲਓ ਚਾਹੇ ਬੁਣ ਲਓ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ। ਇਹਨਾਂ ਦੇ ਵਿੱਚ ਹੁਣ ਧਿਆਨ ਨਾਲ ਦੇਖਿਓ, ਇਸ ਸਿਲਾਈ ਦੇ ਵਿੱਚ ਆਪਣਾ ਡਿਜ਼ਾਈਨ ਜਿਹੜਾ ਬਣਨਾ, ਪਹਿਲਾ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਇਸ ਤਰ੍ਹਾਂ ਪਹਿਲਾਂ ਬਣਾਉਣਾ। ਠੀਕ ਹੈ ਜੀ। ਪਹਿਲੇ ਕੁੰਡੇ ਨੂੰ ਬਾਅਦ ਚ ਬਣਾਉਣਾ ਇਸ ਤਰ੍ਹਾਂ। ਠੀਕ ਹੈ। ਇਸੇ ਤਰ੍ਹਾਂ ਹੀ ਬੈਕ ਸਾਈਡ ਤੋਂ ਜਿਹੜਾ ਚੌਥਾ ਕੁੰਡਾ ਆਪਣਾ ਲਾਸਟ ਵਾਲਾ ਡਿਜ਼ਾਈਨ ਵਾਲਾ ਲਾਸਟ ਕੁੰਡਾ, ਉਹਨੂੰ ਪਹਿਲਾਂ ਬਣਾਉਣਾ ਇਸ ਤਰ੍ਹਾਂ, ਤੇ ਇਹਨੂੰ ਆਪਾਂ ਨੇ ਜਿਹੜਾ ਤੀਜਾ ਕੁੰਡਾ ਆਪਣਾ ਸਲਿੱਪ ਕੀਤਾ ਹੋਇਆ, ਇੱਕ ਕੁੰਡਾ ਰਹਿ ਗਿਆ, ਇਹਨੂੰ ਤੁਸੀਂ ਇੱਦਾਂ ਹੀ ਇੱਥੋਂ ਵੀ ਬਣਾ ਸਕਦੇ ਹੋ। ਇਹਨੂੰ ਬਣਾਉਣਾ ਬਾਅਦ 'ਚ ਹੈ, ਜਿਵੇਂ ਮਰਜ਼ੀ ਬਣਾ ਲਓ, ਠੀਕ ਹੈ ਜੀ। ਇੱਕ ਤਰੀਕਾ ਤੁਹਾਨੂੰ ਅੱਗੇ ਹੋਰ ਦੱਸਦੇ ਆ, ਤੁਸੀਂ ਉਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ। ਇਸ ਤਰ੍ਹਾਂ ਦੇਖੋ, ਦੂਜੇ ਕੁੰਡੇ ਨੂੰ ਪਹਿਲਾਂ ਬਣਾਉਣਾ। ਇਹਨਾਂ ਨੂੰ ਤੁਸੀਂ ਉਤਾਰ ਕੇ ਅਲਟਾ ਫਲਟੀ ਵੀ ਕਰ ਸਕਦੇ ਹੋ, ਪਰ ਇਹ ਇਸ ਤਰ੍ਹਾਂ ਹੀ ਸੌਖੇ ਬਣ ਜਾਂਦੇ ਆ, ਠੀਕ ਹੈ। ਇਹਨਾਂ ਨੂੰ ਆਪਾਂ ਦੇਖੋ, ਪਹਿਲਾਂ ਇਹਨੂੰ ਚੌਥੇ ਕੁੰਡੇ ਨੂੰ ਬਣਾ ਲਿਆ, ਉਸ ਤੋਂ ਬਾਅਦ ਇਹਨੂੰ ਚਾਹੇ ਤਾਂ ਇਸ ਸਿਲਾਈ ਤੇ ਲੈ ਲਓ, ਚਾਹੇ ਇਹਨੂੰ ਇੱਦਾਂ ਹੀ ਉਤਾਰ ਲਓ, ਠੀਕ ਹੈ। ਉਹਨੂੰ ਵੀ ਉਤਾਰਤਾ। ਇਹ ਤੀਜੇ ਕੁੰਡੇ ਨੂੰ ਹੁਣ ਆਪਾਂ ਇੱਥੋਂ ਸਿੱਧਾ ਹੀ ਬਣਾ ਦਾਂਗੇ। ਦੇਖੋ, ਇਸ ਤਰ੍ਹਾਂ ਚੀਜ਼ ਸੇਮ ਹੀ ਹੈ, ਬਸ ਤਰੀਕਾ ਬਦਲ ਜਾਂਦਾ, ਠੀਕ ਹੈ। ਇਸ ਤਰ੍ਹਾਂ ਫੇਰ ਪਹਿਲਾਂ ਬਣਾਵਾਂਗੇ ਦੂਜੇ ਕੁੰਡੇ ਨੂੰ, ਬਾਅਦ ਵਿੱਚ ਇਹਨੂੰ ਪਹਿਲੇ ਨੂੰ ਬਣਾਵਾਂਗੇ ਤੇ ਬੈਕ ਸਾਈਡ ਤੋਂ ਚੌਥੇ ਨੂੰ ਪਹਿਲਾਂ ਬਣਾਵਾਂਗੇ ਤੇ ਤੀਜੇ ਕੁੰਡੇ ਨੂੰ ਆਪਾਂ ਬਾਅਦ ਚ ਬਣਾਵਾਂਗੇ। ਦੇਖੋ, ਤਰੀਕਾ ਸੇਮ ਹੈ, ਚੀਜ਼ ਉਹੀ ਹੈ, ਡਿਜ਼ਾਈਨ ਸੇਮ ਬਣੂਗਾ। ਕਿਸੇ ਵੀ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਤੁਹਾਡੇ ਕੋਲ ਹੋਰ ਕੋਈ ਤਰੀਕਾ ਤੁਹਾਨੂੰ ਪਤਾ, ਤੁਸੀਂ ਉਹ ਵੀ ਵਰਤ ਸਕਦੇ ਹੋ। ਲਾਸਟ ਵਾਲਾ ਕੁੰਡਾ ਸਿੱਧਾ। ਪੰਜ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ ਡਿਜ਼ਾਈਨ ਦੀ ਇਹ ਲਾਸਟ ਸਿਲਾਈ ਹੈ। ਪਹਿਲਾ ਕੁੰਡਾ ਉਤਾਰਿਆ, ਚਾਹੇ ਬੁਣ ਲਓ, ਠੀਕ ਹੈ ਜੀ। ਦੋ ਕੁੰਡੇ ਸਿੱਧੇ, ਜਿਸ ਤਰ੍ਹਾਂ ਦੇ ਕੁੰਡੇ ਦਿਖਦੇ ਛੇਵੀਂ ਸਿਲਾਈ ਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਦੇ ਬਣਾਉਣੇ ਆ। ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, 2, 3, 4, ਦੋ ਕੁੰਡੇ ਸਿੱਧੇ। ਲਾਸਟ ਵਾਲਾ ਮੈਂ ਇੱਥੇ ਪੁੱਠਾ ਬਣਾ ਰਹੀ ਹਾਂ ਜੀ, ਠੀਕ ਹੈ। ਦੇਖੋ ਜੀ, 6 ਸਿਲਾਈਆਂ ਆਪਣੀਆਂ ਬਣ ਗਈਆਂ, ਡਿਜ਼ਾਈਨ ਜਿਹੜਾ ਆਪਣਾ ਕੰਪਲੀਟ ਹੋ ਗਿਆ। ਇਹ ਹੁਣ ਦੁਬਾਰਾ ਤੁਸੀਂ ਪਹਿਲੀ ਸਿਲਾਈ ਤੋਂ ਇਸ ਨੂੰ ਸ਼ੁਰੂ ਕਰ ਸਕਦੇ ਹੋ, ਤਾਂ ਤੁਹਾਡਾ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਆ ਬਣਦਾ ਜਾਊਗਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਪਰ ਸੌਖਾ ਵੀ ਬਹੁਤ ਆ। ਹਰੇਕ ਰੰਗ ਤੇ ਬਣਨ ਵਾਲਾ ਇਹ ਡਿਜ਼ਾਈਨ ਆ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਦੇਖਣ ਲਈ। Thank you.